ਦੇਖ ਲਓ ਵੀ ਜਿਹੜੇ ਅੱਜ ਇੰਨੀ ਦੂਰੋਂ ਸਮਾਜ ਸੇਵੀ ਜਿਹੜੀ ਸੰਸਥਾ ਅੱਜ ਆ ਰਹੀਆਂ ਹਨ, ਅਸੀਂ ਉਹਨਾਂ ਦਾ ਨਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਕਿਉਂਕਿ ਜਿਹੜਾ ਉਹਨਾਂ ਨੇ ਐਡੀ ਔਖੀ ਘੜੀ ਦੇ ਵਿੱਚ ਜਿਹੜੇ ਡੁੱਬੇ ਲੋਕਾਂ ਦੀ ਸਾਰ ਲੈਣ ਆਇਆ ਔਰ ਮਦਦ ਵੀ ਕਰਨ ਆਇਆ।
ਜੈ ਭੀਮ, ਜੈ ਭਾਰਤ, ਨਮੋ ਬੁਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ Ambedkar Sena Moolniwasi ਦੀ ਟੀਮ ਅਹ, ਜਿੱਦਾਂ ਪੰਜਾਬ ਵਿੱਚ ਹੜ੍ਹ ਆਏ ਆ, ਚੌਥੀ ਵਾਰੀ ਅਹ, ਜਿੱਦਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਗਈ, ਅੱਜ ਅਸੀਂ ਦੂਸਰੀ ਵਾਰ ਜ਼ਿਲ੍ਹਾ ਫਾਜ਼ਿਲਕਾ, ਜਿੱਥੇ ਅਸੀਂ ਅਹ, ਅੰਬੇਡਕਰ ਸੈਨਾ ਮੂਲ ਨਿਵਾਸੀ ਨੇ ਆ ਕੇ ਦੇਖਿਆ ਬਈ ਜਿਹੜੇ ਦਰਿਆ ਦੇ ਨਾਲ ਲੱਗਦੇ ਪਿੰਡ, ਅਹ, ਜਿੱਦਾਂ ਮੈਂ ਪਿੰਡਾਂ ਦੇ ਨਾਂ ਘੁੜਕਾ, ਨੂਰ ਸ਼ਾਹ, ਅਹ, ਆਪਣੇ ਗੁੱਦੜ ਭੈਣੀ, ਅਸੀਂ ਜੇਤੇ ਵਾਲੀ, ਅਸੀਂ ਤਕਰੀਬਨ ਜਿਹੜੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਸਮਾਨ ਲੈ ਕੇ ਆਈ ਸੀਗੀ ਯੂਨਿਟ ਫਗਵਾੜਾ ਵੱਲੋਂ, ਔਰ ਅਸੀਂ ਇੱਥੇ ਪੰਜ ਤੋਂ ਸੱਤ ਪਿੰਡਾਂ ਵਿੱਚ ਜਿਹੜਾ ਇਹ ਸਮਾਨ ਦੇ ਕੇ ਚੱਲੇ ਆ। ਔਰ ਜਿਹੜੇ ਸਾਡੇ ਸਹਿਯੋਗੀ ਸਾਥੀ ਆਪਣੇ ਦਾ ਸਪੋਕ ਅੰਬੇਡਕਰ ਔਰ ਅ, ਅਸ਼ੋਕਾ ਇਨਫੋਟੇਨਮੈਂਟ, ਸ਼੍ਰੀ ਗੁਰੂ ਰਵਿਦਾਸ ਬੇਸਭਾ ਕੈਲੀਫੋਰਨੀਆ, ਸਾਡੇ ਰਾਜਵੀਰ ਗੰਗੜ ਭਾਜੀ, ਮਣੀ ਚੌਹਾਨ ਭਾਜੀ, ਦੀਪਕ ਸਰੋਆ ਜੀ, ਜਿਹੜੇ ਸਾਡੇ ਸਹਿਯੋਗੀ ਸਾਥੀ ਆ, ਜਿਨ੍ਹਾਂ ਦੇ ਇਹ ਆਪਣੇ ਸਹਿਯੋਗ ਸਦਕਾ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਸਾਰੇ ਪੰਜਾਬ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਆ, ਉੱਥੇ ਉੱਥੇ ਜਾ ਰਹੀ ਆ। ਔਰ ਅੱਜ ਫਿਰੋਜ਼ਪੁਰ ਵਿੱਚ ਅਸੀਂ ਕੀ ਦੇਖਿਆ ਵੀ ਜਿਹੜਾ ਸਾਡੇ ਪੰਜਾਬ ਦਾ ਲਾਸਟ ਪਿੰਡ ਆ, ਉਹ ਤੋਂ ਅੱਗੇ ਜਿਹੜਾ ਪਾਕਿਸਤਾਨ ਦਾ ਏਰੀਆ ਸ਼ੁਰੂ ਹੁੰਦਾ ਆ, ਉੱਥੇ ਅੱਜ ਤੱਕ ਕੋਈ ਸੰਸਥਾ ਵੀ ਨਹੀਂ ਪਹੁੰਚੀ। ਅੱਜ ਉੱਥੇ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਵੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਪਹਿਲੀ ਟੀਮ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਪਹਿਲੀ ਟੀਮ ਆ ਜਿਹੜੀ ਉੱਥੇ ਹੜ੍ਹਾਂ ਵਿੱਚ ਪਹਿਲੀ ਵਾਰੀ ਰਾਹਤ ਸਮੱਗਰੀ ਲੈ ਕੇ ਆਈ। ਸਾਨੂੰ ਇਸ ਪਾਸੇ ਇਸ ਮਨੋਂ ਵੀ ਆਪਣੇ ਮਨ ਨੂੰ ਸੰਤੁਸ਼ਟੀ ਆ ਬਈ ਅੰਬੇਡਕਰ ਸੈਨਾ ਮੂਲ ਨਿਵਾਸੀ ਨੇ ਉੱਥੇ ਪਹੁੰਚ ਕੀਤੀ ਜਿੱਥੇ ਅੱਜ ਤਾਈਂ ਨਾ ਸਰਕਾਰ ਔਰ ਨਾ ਕੋਈ ਸੰਸਥਾ। ਅਸੀਂ ਉੱਥੇ ਦਾ ਕੰਟੈਕਟ ਨੰਬਰ ਲੈ ਕੇ ਆਏ ਆ, ਔਰ ਅਗਰ ਉੱਥੇ ਕੋਈ ਵੀ ਜਾਣਾ ਚਾਹੁੰਦਾ ਆ, ਜਿੱਥੇ ਤਕਰੀਬਨ ਇਹ ਦੋ ਪਿੰਡ ਜਿਹਦੇ ਵਿੱਚ ਸੌ ਤੋਂ ਉੱਪਰ ਘਰ ਆ, ਅਸੀਂ ਉਹਨੂੰ ਕੰਟੈਕਟ ਨੰਬਰ ਵੀ ਦਵਾਂਗੇ। ਔਰ ਅਸੀਂ ਇਹ ਅਪੀਲ ਵੀ ਕਰਦੇ ਆ ਸਮੁੱਚੀ ਮਾਨਵਤਾ ਲਈ, ਜਿਹੜੇ ਮਾਨਵਤਾਵਾਦੀ ਸੋਚ ਵਾਲੇ ਆ, ਜ- ਜਥੇਬੰਦੀਆਂ ਆ ਜਾਂ ਕੁਝ ਧਾਰਮਿਕ ਆਗੂ ਆ, ਉਹ ਇਸ ਇੱਥੇ ਆ ਕੇ ਹਾਲਾਤ ਹਾਲਾਤ ਦਾ ਜਾਇਜ਼ਾ ਲੈਣ ਔਰ ਦੇਖਣ ਵੀ ਇੱਥੇ ਜਿਹੜੇ ਹਾਲਾਤ ਆ ਉਹ ਬਦ ਤੋਂ ਬੱਤਰ ਆ, ਇੱਥੇ ਸਰਕਾਰ ਵੀ ਕੋਈ ਪਹੁੰਚ ਨਹੀਂ ਕਰ ਰਹੀ। ਅੱਜ ਸਮਾਨ ਜਿਹੜਾ ਅਸੀਂ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਲੈ ਕੇ ਆਈ ਹੈ, ਮੈਂ ਪੱਤ- ਆਪਣੇ ਪੱਤਰਕਾਰ ਵੱਡੇ ਭਾਜੀ ਨੂੰ ਅਪੀਲ ਕਰੂੰਗਾ ਵੀ ਦੇਖ ਸਕਦੇ ਆ ਅਸੀਂ ਇੱਥੇ ਖੜੇ ਆ। ਅਸੀਂ ਅੱਜ ਲੇਡੀਜ਼ ਦੇ ਸੂਟ, ਚੱਪਲਾਂ ਬੱਚਿਆਂ ਦੀਆਂ, ਲੇਡੀਜ਼ ਦੀਆਂ, ਜੈਂਟਸ ਦੀਆਂ, ਜਿਹੜੀ ਹੁਣ ਪਾਣੀ ਉਤਰਿਆ ਆ ਕਿਉਂਕਿ ਇਹਨਾਂ ਨੂੰ ਜ਼ਰੂਰਤ ਆ, ਦਵਾਈਆਂ, ਸਕੂਲ ਬੈਗ, ਬੱਚਿਆਂ ਦੀਆਂ ਬੁੱਕਾਂ, ਸਟੇਸ਼ਨਰੀ ਦਾ ਸਮਾਨ ਔਰ ਜੈਂਟਸ ਲਈ ਟੀ-ਸ਼ਰਟਾਂ, ਕੰਬਲ, ਅੱਜ ਦੇ ਲੈਣ ਵਾਲੇ ਕੰਬਲ ਔਰ ਪਾਣੀ, ਅਸੀਂ ਦਵਾਈਆਂ ਤੱਕ ਸਾਰਾ ਸਮਾਨ ਲੈ ਕੇ ਸਾਰੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਮਾਨਵਤਾਵਾਦੀ ਕੰਮ ਲਈ ਅੱਗੇ ਹੋ ਕੇ ਵੱਧ ਚੜ ਕੇ ਕਰ ਰਹੀ ਆ। ਔਰ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਵੀ ਜਿਹੜੇ ਮਾਨਵਤਾਵਾਦੀ ਵਿਚਾਰਧਾਰਾ ਵਾਲੇ ਆ, ਉਹ ਆ ਕੇ ਜਾਂ ਸਾਡੇ ਨਾਲ ਕੰਟੈਕਟ ਕਰਨ, ਜਾਂ ਜਿਹੜੇ ਜਿੱਥੇ ਕਿਤੇ ਹੈਲਪ ਦੀ ਜ਼ਰੂਰਤ ਆ ਪੰਜਾਬ ਵਿੱਚ, ਜਿੱਥੇ ਹੜ੍ਹਾਂ ਦੀ ਮਾਰ ਪਈ ਆ, ਉੱਥੇ ਸਾਨੂੰ ਕੰਟੈਕਟ ਕਰਨ। ਅਸੀਂ ਹਰ ਤਰ੍ਹਾਂ, ਹਰ ਹੀਲੇ, ਹਰ ਸਮੇਂ ਉਹਨਾਂ ਲਈ ਹਾਜ਼ਰ ਆ। ਅਸੀਂ ਹਰ ਜਗ੍ਹਾ ਸਮਾਨ ਲੈ ਕੇ ਪਹੁੰਚਾਂਗੇ। ਖਾਸ ਤੌਰ ਤੇ ਮੈਂ Ambedkar Sena Moolniwasi Phagwara ਯੂਨਿਟ, ਮੇਰੇ ਨਾਲ ਆਏ ਸ਼੍ਰੀ ਧਰਮਵੀਰ ਬੋਧ ਜੀ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਆ, ਔਰ ਸਾਡੇ ਵਿਨੋਦ ਭਾਜੀ, ਸਾਡੇ ਫੌਜੀ ਸਾਹਿਬ ਆਪਣੇ ਦੀਪਕ ਕੁਮਾਰ ਦੀਪਾ ਜੀ, ਸਾਡੇ ਮਣੀ ਅੰਬੇਡਕਰੀ ਜੀ, ਸਾਡੇ ਤੇਜਿੰਦਰ ਭਾਜੀ, ਮੋਨੂ ਭਾਜੀ, ਖਾਸ ਕਰ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਆ, ਅੱਜ ਜਿਹੜਾ ਅਸੀਂ ਲਾਸਟ ਸਟਾਪ ਲਾਇਆ, ਉਹਨਾਂ ਦੇ ਫਾਦਰ ਸਾਹਿਬ, ਅਸੀਂ ਉਹਨਾਂ ਦੇ ਘਰ ਵਿੱਚ ਖੜੇ ਆ। ਅਸੀਂ ਉਹਨਾਂ ਦਾ ਵੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪ੍ਰਵੀਰ ਸਿੰਘ ਸਰਪੰਚ, ਅਸੀਂ ਉਹਨਾਂ ਦੇ ਘਰ ਖੜੇ ਆ, ਉਹਨਾਂ ਦਾ ਵੀ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਏ।
ਦੇਖ ਲਓ ਵੀ ਜਿਹੜੇ ਅੱਜ ਇੰਨੀ ਦੂਰੋਂ ਸਮਾਜ ਸੇਵੀ ਜਿਹੜੀ ਸੰਸਥਾ ਅੱਜ ਆ ਰਹੀਆਂ ਹਨ, ਅਸੀਂ ਉਹਨਾਂ ਦਾ ਨਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਕਿਉਂਕਿ ਜਿਹੜਾ ਉਹਨਾਂ ਨੇ ਐਡੀ ਔਖੀ ਘੜੀ ਦੇ ਵਿੱਚ ਜਿਹੜੇ ਡੁੱਬੇ ਲੋਕਾਂ ਦੀ ਸਾਰ ਲੈਣ ਆਇਆ ਔਰ ਮਦਦ ਵੀ ਕਰਨ ਆਇਆ। ਦੇਖੋ, ਜੇ ਇਹ ਚਾਹੇ ਕੋਈ ਸਰਕਾਰ ਹੋਵੇ, ਲੇਕਿਨ ਜਿਨ੍ਹਾਂ ਅੱਜ ਸੰਸਥਾ ਅਰਬਾਂ ਖਰਬਾਂ ਰੁਪਇਆਂ ਦੇ ਉੱਥੋਂ ਇਕੱਠੇ ਕਰਕੇ ਇੱਥੇ ਸਾਡੇ ਤਿੱਕਰ ਹੜ੍ਹ ਪੀੜਤਾਂ ਵਿੱਚ ਪਹੁੰਚ ਰਹੇ ਆ, ਅਸੀਂ ਉਹਨਾਂ ਦਾ ਨਾ ਇਤਨਾ ਹੈ ਵੀ ਅਸੀਂ ਸ਼ੁਕਰਗੁਜ਼ਾਰ ਵੀ ਨਹੀਂ, ਅਸੀਂ ਉਹਨਾਂ ਦੇ ਨਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਇਹ ਚੀਜ਼ ਜਿਹੜੀ ਲਿਆ ਕੇ ਸਾਡੇ ਕੋਲ ਪਹੁੰਚਿਆ। ਤੇ ਡਾਕਟਰ ਅੰਬੇਡਕਰ ਜਿਹੜਾ ਜਿਹੜੀ ਸੋਚ ਇਹਨਾਂ ਲੈ ਕੇ ਚੱਲਿਆ, ਕਿਉਂਕਿ ਅਸੀਂ ਇਤਿਹਾਸ ਵੀ ਪੜ੍ਹਿਆ ਹੋਇਆ ਤੇ ਉਹਦੇ ਵਿੱਚੋਂ ਡਾਕਟਰ ਅੰਬੇਡਕਰ ਨੇ ਜਿਹੜੀ ਬਚਪਨ ਦੇ ਵਿੱਚ ਖਾਮੀਆਂ ਦੇਖੀਆਂ ਸੀ, ਉਹਨਾਂ ਨੂੰ ਚੱਲਦਾ ਹੋਇਆ ਉਹ ਇੱਕ ਬੜੇ ਵੱਡੇ ਸੀਨੀਅਰ ਆਗੂ ਬਣੇ। ਹਾਂਜੀ, ਤੇ ਉਹਨਾਂ ਨੇ ਸੰਵਿਧਾਨ ਲਿਖ ਕੇ ਮਾਰਿਆ। ਅੱਜ ਉਹ ਜਿਹੜੀ ਹਿੰਦੁਸਤਾਨ ਦੀ ਸਰਕਾਰ ਉਹ ਇਸੇ ਤੇ ਹੀ ਚੱਲ ਰਹੀ ਆ, ਉਹਦੇ ਪੂਰਿਆਂ ਤੇ। ਲੇਕਿਨ ਉਹਨੇ ਇੱਕ ਜ਼ਰੂਰ ਕਿਹਾ ਸੀ ਬਈ ਇਹ ਜਿਹੜਾ ਸੰਵਿਧਾਨ ਮੈਂ ਅੱਜ ਪੇਸ਼ ਕਰ ਰਿਹਾ, ਯਦੀ ਇਸ ਨੂੰ ਤੁਸੀਂ ਸਹੀ ਤਰੀਕੇ ਨਾਲ ਚਲਾਓਗੇ ਤਾਂ ਹਿੰਦੁਸਤਾਨ ਇੱਕ ਸੋਨੇ ਦੀ ਚਿੜੀਆ ਕਹਾਵੇਗਾ। ਕੋਈ ਬੰਦਾ ਭਾਰਤ ਜਿਹੜਾ ਹੈ ਨਾ, ਉਹ ਇੱਕ ਸੋਨੇ ਦੀ ਚਿੜੀਆ ਕਹਾਵੇਗਾ। ਲੇਕਿਨ ਜਿਸ ਵੇਲੇ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਨਾ, ਸਾਰੇ ਸਾਰਿਆਂ ਨੇ ਉਹਦਾ ਹੀ ਖੈਰ ਮਕਦਮ ਕੀਤਾ ਸੀ।
ਅੱਜ ਉਹਨਾਂ ਦੀ ਦੇਣ ਜਿਹੜੀ ਹੈ ਨਾ, ਅਸੀਂ ਨਹੀਂ ਦੇ ਸਕਦੇ। ਹਾਂਜੀ, ਤੇ ਅਸੀਂ ਨਾ ਇੱਕ ਇੱਕ ਗੱਲ ਦਾ ਸਾਨੂੰ ਪਤਾ ਹੈ ਬਈ ਉਹਨਾਂ ਨੇ ਕੀ ਕੁਛ ਸੰਵਿਧਾਨ ਦੇ ਵਿੱਚ ਲਿਖਿਆ। ਅੱਜ ਜਿਹੜਾ ਸਾਨੂੰ ਉਹਨਾਂ ਨੇ ਵੋਟ ਦਾ ਹੱਕ ਦਿਵਾਇਆ ਹੈ, ਜਾਂ ਅੱਜ ਅਸੀਂ ਇਸ ਤਰ੍ਹਾਂ ਇਕੱਠੇ ਚੱਲ ਰਹੇ ਹਾਂ, ਸਾਨੂੰ ਪਛੜੇ ਲੋਕਾਂ ਨੂੰ ਕੋਈ ਨੇੜੇ ਨਹੀਂ ਖਲੋਣ ਦਿੰਦਾ ਸੀ। ਅੱਜ ਉਹ ਸਾਨੂੰ ਅਧਿਕਾਰ ਦਿਵਾ ਕੇ ਤੇ ਠੀਕ ਹੈ, ਉਹ ਤੁਰ ਜ਼ਰੂਰ ਗਿਆ, ਲੇਕਿਨ ਉਹਦਾ ਜਿਹੜੇ ਪੂਰਨੇ ਪਾਏ ਹੋਏ ਉਹ ਹਮੇਸ਼ਾ ਹਮੇਸ਼ਾ ਲਈ ਹੀ ਰਹਿਣਗੇ। ਹਾਂਜੀ,
ਜੈ ਭੀਮ।
ਜੈ ਭਾਰਤ।
ਅਬ।